ਔਰ ਪਾਰਟੀ ਨੇ ਮਾਣ ਚੌਥੀ ਵਾਰੀ ਦਿੱਤਾ ਸਾਨੂੰ, ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਨੂੰ। ਉਹਨਾਂ ਦਾ ਬੇਟਾ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਦਾਸ ਨੂੰ ਜੇ ਤੁਸੀਂ ਜਿਤਾ ਕੇ ਸੰਸਦ ਦੇ ਵਿੱਚ ਭੇਜੋਗੇ, ਜਿਸ ਤਰ੍ਹਾਂ ਮੇਰੇ ਪਿਤਾ ਸਵਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਲੋਕਾਂ 'ਚ ਵਿਚਰਦੇ ਸੀਗੇ, ਆਪਦੇ ਵਰਕਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਸੀਗੇ, ਉਸੇ ਤਰ੍ਹਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ, ਉਹਨਾਂ ਜਿਹੜੇ ਮਾਰਗ ਤੇ ਸਾਨੂੰ ਉਹ ਤੋਰ ਕੇ ਗਏ ਹੈ, ਕਿਉਂਕਿ ਉਹ ਇੱਕ ਗੱਲ ਹਮੇਸ਼ਾ ਹੀ ਸਮਝਾਉਂਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ, ਪੁੱਤ, ਪੈਸੇ ਪਿੱਛੇ ਨਾ ਭੱਜਿਓ, ਬੰਦੇ ਰੱਖ ਲਿਓ, ਚਾਰ ਭਰਾ ਨਾਲ ਹੋਣਗੇ ਤਾਂ ਸਾਰਾ ਕੁਝ ਮਗਰ ਆ ਜਾਊਗਾ। ਬੰਦਿਆਂ ਦੀ ਮਾਇਆ, ਬੰਦਿਆਂ ਨਾਲ ਹੀ ਸਾਰਾ ਕੁਝ ਹੁੰਦਾ। ਜੇ ਚਾਰ ਭਰਾ ਹੈਗੇ ਆ ਤੇ ਜੇ ਕਿਸੇ ਨੂੰ ਲੋੜ ਪੈਗੀ ਤਾਂ ਪੈਸੇ ਵੀ ਆਪੇ ਮਗਰ ਆ ਜਾਣਗੇ। ਕੋਈ ਉਂਗਲ ਖੜੀ ਕਰਕੇ ਨਹੀਂ ਕਹਿ ਸਕਦਾਗਾ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਉੱਤੇ ਵੀ ਕਿਸੇ ਦਾ ਇੱਕ ਚਾਹ ਦੇ ਕੱਪ ਦੇ ਵੀ ਰਫਾਦਰ ਹੋਈ। ਜਿਵੇਂ ਸਾਡਾ ਬਾਪੂ ਸਾਨੂੰ ਛੱਡ ਕੇ ਗਿਆ, ਜਿੱਥੇ ਛੱਡ ਕੇ ਗਿਆ, ਉੱਥੇ ਹੀ ਖੜੇ ਆ ਤੇ ਉੱਥੇ ਹੀ ਖੜੇ ਰਵਾਂਗੇ।